ਬੱਚਿਓ, ਅਗਲੀ ਕਵਿਤਾ ਸੀ ਦਰਸ਼ਨ ਬੁਲੰਦਵੀ ਜੀ ਦੀ ਸੰਦਾਂ ਦਾ ਸਫ਼ਰ। ਬੱਚਿਓ, ਸੰਦਾਂ ਦੀ ਵਰਤੋਂ ਅਸੀਂ ਆਦਿ ਕਾਲ ਤੋਂ ਕਰਦੇ ਆ ਰਹੇ ਹਾਂ। ਜੇਕਰ ਅਸੀਂ ਸੰਦ ਨਾ ਵਰਤਦੇ, ਸੰਘਰਸ਼ ਨਾ ਕਰਦੇ, ਤਾਂ ਜੋ ਜੀਵਨ ਅੱਜ ਅਸੀਂ ਪ੍ਰਾਪਤ ਕੀਤਾ, ਜੋ ਸਫਲਤਾ ਅਸੀਂ ਪ੍ਰਾਪਤ ਕੀਤੀ ਹੈ, ਜਿੰਨੀਆਂ ਖੋਜਾਂ ਅਸੀਂ ਹੁਣ ਤੱਕ ਕਰ ਚੁੱਕੇ ਹਾਂ ਜਾਂ ਆਪਣੇ ਜੀਵਨ ਦੇ ਵਿੱਚ ਜਿੰਨੀਆਂ ਸਹੂਲਤਾਂ ਅਸੀਂ ਪ੍ਰਾਪਤ ਕਰ ਰਹੇ ਹਾਂ, ਉਹ ਨਾ ਕਰਦੇ। ਇਸ ਕਵਿਤਾ ਦੇ ਵਿੱਚ ਕਵੀ ਨੇ ਇਹੀ ਦੱਸਿਆ ਹੈ ਕਿ ਇਹਨਾਂ ਸੰਦਾਂ ਦੀ ਵਰਤੋਂ ਕਰਕੇ, ਸੰਘਰਸ਼ਸ਼ੀਲ ਜੀਵਨ ਬਤੀਤ ਕਰਕੇ ਮਨੁੱਖ ਨੇ ਆਪਣੀਆਂ ਲੋੜਾਂ ਨੂੰ ਪੂਰਾ ਕਰਨ ਦਾ ਸਫ਼ਰ ਹੁਣ ਤੱਕ ਦਾ ਤੈਅ ਕੀਤਾ। ਕੀ ਕਹਿੰਦਾ ਹੈ? ਸੰਦਾਂ ਨਾਲ ਜ਼ਬਰ ਖਾਂਦਿਆਂ ਮੇਰੇ ਹੱਥਾਂ 'ਚ ਬਿਜਲੀ ਦੌੜਦੀ ਏ, ਮੇਰੇ ਡੌਲਿਆਂ 'ਚ ਵੱਜਦੇ ਹਨ ਨਗਾਰੇ। ਮੇਰੇ ਕੰਬਦੇ ਹੱਥ ਸਥਿਰ ਹੋ ਜਾਂਦੇ ਹਨ, ਨਾੜਾਂ 'ਚ ਦੌੜਦਾ ਹੈ ਤੇਜ਼ ਲਹੂ। ਟੁੱਟਦਾ ਹੈ ਹਰ ਅਲੰਘ ਫਾਸਲਾ, ਗੂੜ੍ਹਾ ਹੁੰਦਾ ਹੈ ਸਦੀਵੀ ਰਿਸ਼ਤਾ। ਕੀ ਕਹਿੰਦਾ ਹੈ? ਕਹਿੰਦਾ ਜ਼ਬਰ, ਜ਼ਬਰ ਕੀ ਹੁੰਦਾ ਹੈ? ਸੰਘਰਸ਼। ਕਹਿੰਦਾ ਇਹਨਾਂ ਸੰਦਾਂ ਦੇ ਨਾਲ ਜਦੋਂ ਕਹਿੰਦਾ ਮੈਂ ਕੰਮ ਕਰਦਾ, ਕਹਿੰਦਾ ਮੈਂ ਸੰਘਰਸ਼ ਕਰਦਾ, ਆਪਣਾ ਜੀਵਨ ਨਿਰਵਾਹ ਕਰਦਾ, ਕਹਿੰਦਾ ਮੇਰੇ ਹੱਥਾਂ 'ਚ ਬਿਜਲੀ ਦੌੜਨ ਲੱਗ ਜਾਂਦੀ ਹੈ, ਭਾਵ ਮੇਰੇ ਹੱਥ ਬਹੁਤ ਤੇਜ਼ੀ ਦੇ ਨਾਲ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ। ਕਹਿੰਦਾ ਮੇਰੇ ਡੌਲਿਆਂ ਦੇ ਵਿੱਚ ਵੀ ਜੋਸ਼ ਭਰ ਜਾਂਦਾ, ਜੋਸ਼ ਦੇ ਨਗਾਰੇ ਵੱਜਣੇ ਸ਼ੁਰੂ ਹੋ ਜਾਂਦੇ ਆ। ਕਹਿੰਦਾ ਮੇਰੇ ਹੱਥ ਜਿਹੜੇ ਕੰਬਦੇ ਸੀਗੇ, ਡਰ ਦੇ ਨਾਲ ਹੀ ਬੰਦਾ ਕੰਬਦਾ, ਪਤਾ ਨਹੀਂ ਮੈਨੂੰ ਕੁਛ ਮਿਲਣਾ ਜਾਂ ਨਹੀਂ ਮਿਲਣਾ, ਪਰ ਜਦੋਂ ਉਹਦੇ ਹੱਥ ਵਿੱਚ ਕਹਿੰਦਾ ਸੰਦ ਆ ਜਾਂਦੇ ਆ ਤਾਂ ਇਹ ਵੀ ਸਥਿਰ ਹੋ ਜਾਂਦੇ ਆ, ਇਹ ਵੀ ਆਪਣੇ ਕੰਮ ਦੇ ਵਿੱਚ ਲੱਗ ਜਾਂਦੇ ਆ। ਕਹਿੰਦਾ ਮੇਰੇ ਨਾੜਾਂ ਦੇ ਵਿੱਚ ਤੇਜ਼ ਲਹੂ ਦੌੜਨਾ ਸ਼ੁਰੂ ਕਰ ਦਿੰਦਾ, ਜਿਹੜਾ ਉਹਦਾ ਸਰੀਰ ਹੈ ਉਹਦੇ ਵਿੱਚ ਫੁਰਤੀ ਆ ਜਾਂਦੀ ਹੈ ਤੇ ਉਹ ਆਪਣੇ ਸੰਦਾਂ ਦੇ ਨਾਲ ਵਧੇਰੇ ਤੇਜ਼ੀ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ। ਕਹਿੰਦਾ ਟੁੱਟਦਾ ਹੈ ਹਰ ਅਲੰਘ ਫਾਸਲਾ। ਅਲੰਘ ਫਾਸਲਾ ਜਿਹਨੂੰ ਲੰਘਿਆ ਨਹੀਂ ਜਾ ਸਕਦਾ। ਜਦੋਂ ਹੁਣ ਮਨੁੱਖ ਆਪਣੇ ਇਹਨਾਂ ਹੱਥਾਂ ਦੇ ਨਾਲ ਇਹਨਾਂ ਸੰਦਾਂ ਨੂੰ ਫੜ ਕੇ ਕੰਮ ਕਰਨਾ ਸ਼ੁਰੂ ਕਰਦਾ ਤਾਂ ਕਹਿੰਦਾ ਹਰ ਅਲੰਘ ਫਾਸਲਾ, ਜਿਹਨੂੰ ਲੰਘਿਆ ਨਹੀਂ ਜਾ ਸਕਦਾ, ਕਹਿੰਦਾ ਉਹ ਵੀ ਛੋਟਾ ਹੋ ਜਾਂਦਾ ਤੇ ਉਹਨੂੰ ਲੰਘਣ ਯੋਗ ਬਣਾ ਦਿੱਤਾ ਜਾਂਦਾ ਇਹਨਾਂ ਹੱਥਾਂ ਦੇ ਦੁਆਰਾ, ਇਹਨਾਂ ਸੰਦਾਂ ਦੇ ਦੁਆਰਾ। ਕਹਿੰਦਾ ਗੂੜ੍ਹਾ ਹੁੰਦਾ ਹੈ ਸਦੀਵੀ ਰਿਸ਼ਤਾ, ਤੇ ਇਸ ਤਰ੍ਹਾਂ ਉਹਦਾ ਰਿਸ਼ਤਾ ਇਹਨਾਂ ਸੰਦਾਂ ਦੀ ਬਦੌਲਤ ਹੋਰ ਵੀ ਵਧੇਰੇ ਗੂੜ੍ਹਾ ਬਣਦਾ ਜਾਂਦਾ ਹੈ। ਕਾਹਦੇ ਨਾਲ ਰਿਸ਼ਤਾ ਗੂੜ੍ਹਾ ਬਣਦਾ ਜਾਂਦਾ ਹੈ? ਪ੍ਰਾਪਤੀਆਂ ਨਾਲ, ਅਚੀਵਮੈਂਟਸ ਦੇ ਨਾਲ। ਅੱਗੇ ਕੀ ਲਿਖਦਾ ਹੈ? ਖਰਾਦ ਚੜ੍ਹੇ ਲੋਹੇ ਵਾਂਗ ਦੇਹ ਚੋਂ ਨਿਕਲਦੇ ਹਨ ਚੰਗਿਆੜੇ, ਹਾਰ ਹੰਭ ਗਏ ਪਿਤਾ ਦਾ ਮੁੜ੍ਹਕਾ ਮੇਰੀ ਦੇਹ ਚੋਂ ਸਿੰਮਦਾ ਹੈ, ਉਹਦਾ ਅਦਿੱਖ ਖੁਰਦਰਾ ਹੱਥ ਮੇਰੀ ਪਿੱਠ ਥਾਪਦਾ ਹੈ। ਅੱਗੇ ਕੀ ਕਹਿੰਦਾ ਕਵੀ? ਖਰਾਦ ਚੜ੍ਹੇ ਲੋਹੇ ਵਾਂਗ, ਕਹਿੰਦਾ ਜਦੋਂ ਮੇਰੇ ਹੱਥਾਂ ਦੇ ਵਿੱਚ ਇਹ ਸੰਦ ਆ ਜਾਂਦੇ ਆ ਤਾਂ ਕਹਿੰਦਾ ਮੇਰੀ ਦੇਹ ਦੇ ਵਿੱਚੋਂ ਚੰਗਿਆੜੇ ਨਿਕਲਣ ਲੱਗ ਜਾਂਦੇ। ਕਿਸ ਤਰ੍ਹਾਂ ਨਿਕਲਣ ਲੱਗ ਜਾਂਦੇ ਆ? ਜਿਵੇਂ ਕਹਿੰਦਾ ਲੋਹੇ ਨੂੰ ਜਦੋਂ ਖਰਾਦ ਤੇ ਚੜ੍ਹਾਇਆ ਹੋਵੇ। ਖਰਾਦ ਬੱਚਿਓ, ਮਸ਼ੀਨ ਦੇ ਉੱਤੇ ਜਦੋਂ ਲੋਹੇ ਨੂੰ ਕੋਈ ਆਕਾਰ ਦੇਣ ਦੇ ਲਈ ਉਹਨੂੰ ਤਰਾਸ਼ਿਆ ਜਾਂਦਾ, ਉਹਨੂੰ ਕਹਿ ਦਿੱਤਾ ਜਾਂਦਾ। ਕਹਿੰਦਾ ਮੇਰਾ ਸਰੀਰ ਵੀ ਇਸੇ ਤਰ੍ਹਾਂ ਕਹਿੰਦਾ ਇਹਦੇ ਵਿੱਚੋਂ ਚੰਗਿਆੜੇ ਨਿਕਲਣ ਲੱਗ ਜਾਂਦੇ ਆ ਜਦ ਮੈਂ ਕਹਿੰਦਾ ਇਹਨਾਂ ਸੰਦਾਂ ਦੀ ਵਰਤੋਂ ਦੇ ਨਾਲ ਸਖਤ ਮਿਹਨਤ ਕਰਦਾ। ਹਾਰ ਹੰਭ ਗਏ ਪਿਤਾ ਦਾ ਮੁੜ੍ਹਕਾ ਮੇਰੀ ਦੇਹ ਚੋਂ ਸਿੰਮਦਾ ਹੈ। ਤੇ ਕਹਿੰਦਾ ਉਸ ਵੇਲੇ ਮੇਰੇ ਵਾਂਗੂ ਹੀ ਜਿਹੜਾ ਮੇਰਾ ਪਿਤਾ ਸੰਘਰਸ਼ ਕਰਦਾ ਹੋਇਆ ਆਪਣਾ ਜੀਵਨ ਜਿਉਂਦਾ ਸੀਗਾ। ਕਹਿੰਦਾ ਮੈਨੂੰ ਇੱਦਾਂ ਮਹਿਸੂਸ ਹੁੰਦਾ ਕਿ ਮੇਰੇ ਉਸ ਹਾਰੇ ਹੰਭੇ ਪਿਤਾ ਦਾ ਜਿਹੜਾ ਮੁੜਕਾ ਮੇਰੀ ਦੇਹ ਦੇ ਵਿੱਚੋਂ ਸਿੰਮਦਾ ਆ। ਭਾਵ ਜਿਵੇਂ ਮੇਰਾ ਪਿਤਾ ਆਪਣੇ ਜੀਵਨ ਦੇ ਵਿੱਚ ਆਪਣੇ ਜੀਵਨ ਜਿਉਣ ਦੇ ਲਈ ਸੰਘਰਸ਼ਸ਼ੀਲ ਸੀਗਾ, ਉਸੇ ਤਰ੍ਹਾਂ ਮੈਂ ਵੀ ਆਪਣੇ ਜੀਵਨ ਨੂੰ ਜੀਣ ਦੇ ਲਈ ਸੰਘਰਸ਼ਸ਼ੀਲ ਹਾਂ। ਕਹਿੰਦਾ ਤੇ ਮੈਂ ਇਹ ਮਹਿਸੂਸ ਕਰਦਾ, ਜਦੋਂ ਮੈਂ ਮਿਹਨਤ ਕਰਦਾ ਹੁੰਦਾ, ਮੇਰੇ ਪਿਤਾ ਦਾ ਖੁਰਦਰਾ ਹੱਥ ਮੇਰੀ ਪਿੱਠ ਦੇ ਉੱਤੇ ਲੱਗ ਰਿਹਾ ਤੇ ਉਹ ਮੈਨੂੰ ਥਪਥਪਾ ਥਾਪੀ ਦੇ ਰਿਹਾ, ਭਾਵ ਹੱਲਾਸ਼ੇਰੀ ਦੇ ਰਿਹਾ, ਤਾਂ ਜੋ ਮੈਂ ਆਪਣੇ ਪਿਤਾ ਵਾਂਗ ਇਸ ਸੰਘਰਸ਼ਸ਼ੀਲ ਜੀਵਨ ਦੇ ਵਿੱਚ ਇਹਨਾਂ ਸੰਦਾਂ ਦੀ ਵਰਤੋਂ ਕਰਕੇ ਆਪਣੇ ਜੀਵਨ ਦੇ ਵਿੱਚ ਅੱਗੇ ਵਧਾਂ। ਕਹਿੰਦਾ ਮੈਂ ਮੁੜਕੇ ਨਾਲ ਤਰ ਹੋਇਆ ਕਦੀ ਵਿੰਗੇ ਟੇਢੇ ਟਾਹਣ ਚੋਂ ਕੋਈ ਫਰਨੀਚਰ ਤਰਾਸ਼ਦਾ ਹਾਂ, ਕਦੀ ਇੱਟਾਂ ਗਾਰੇ 'ਚ ਗੁਆਚਾ ਕੋਈ ਘਰ ਉਸਾਰਦਾ ਹਾਂ, ਕਦੀ ਪੱਥਰ ਦੇ ਹੱਠ ਚੋਂ ਕੋਈ ਬੁੱਤ ਤਲਾਸ਼ਦਾ ਹਾਂ। ਫਿਰ ਕਵੀ ਕੀ ਕਹਿੰਦਾ ਕਿ ਆਪਣੇ ਹੱਥਾਂ ਦੇ ਵਿੱਚ ਵੱਖ-ਵੱਖ ਸੰਦਾਂ ਨੂੰ ਫੜ ਕੇ ਕਹਿੰਦਾ, ਜਦੋਂ ਮੈਂ ਮਿਹਨਤ ਕਰ ਰਿਹਾ ਹੁੰਦਾ ਤਾਂ ਮੇਰੇ ਸਰੀਰ ਦੇ ਵਿੱਚੋਂ ਮੁੜਕਾ ਨਿਕਲ ਰਿਹਾ ਹੁੰਦਾ, ਗਰਮੀ ਨਿਕਲ ਰਹੀ ਹੁੰਦੀ ਹੈ, ਕਹਿੰਦਾ ਪਸੀਨਾ ਨਿਕਲ ਰਿਹਾ ਹੁੰਦਾ। ਕਹਿੰਦਾ ਫਿਰ ਉਸ ਵੇਲੇ ਕਹਿੰਦਾ ਮੈਂ ਵਿੰਗੇ ਟੇਢੇ ਟਾਹਣਾਂ ਨੂੰ, ਟਾਹਣੀਆਂ ਨੂੰ ਦੇਖਦਾ, ਦਰਖਤਾਂ ਦੇ ਉੱਤੇ ਲੱਗੀਆਂ ਨੂੰ, ਤੇ ਫਿਰ ਮੈਂ ਸੋਚਦਾ ਕਿ ਇਹਨਾਂ ਵਿੱਚੋਂ ਕਿਹੜੀ ਟਾਹਣੀ ਦੇ ਨਾਲ ਕਿਸ ਤਰ੍ਹਾਂ ਦਾ ਫਰਨੀਚਰ ਬਣਾਇਆ ਜਾ ਸਕਦਾ ਹੈ। ਫਿਰ ਕਹਿੰਦਾ ਕਈ ਵਾਰੀ ਕਦੀ ਇੱਟਾਂ ਗਾਰੇ 'ਚ ਗੁਆਚਾ ਕੋਈ ਘਰ ਉਸਾਰਦਾ। ਕਹਿੰਦਾ ਕਦੇ ਮੈਂ ਇੱਟਾਂ ਤੇ ਗਾਰੇ ਦੇ ਵਿੱਚ ਵੜਿਆ ਹੁੰਦਾ ਤੇ ਉਸ ਵੇਲੇ ਮੈਂ ਕਿਸੇ ਨਾ ਕਿਸੇ ਘਰ ਦੀ ਸਿਰਜਣਾ ਕਰ ਰਿਹਾ ਹੁੰਦਾ, ਉਸਾਰ ਰਿਹਾ ਹੁੰਦਾ, ਘਰ ਬਣਾ ਰਿਹਾ ਹੁੰਦਾ। ਕਹਿੰਦਾ ਕਦੀ ਪੱਥਰ ਦੇ ਹੱਠ 'ਚੋਂ ਕੋਈ ਬੁੱਤ ਤਲਾਸ਼ਦਾ ਹਾਂ। ਤੇ ਕਈ ਵਾਰੀ ਕੀ ਕਰਦਾ ਇਹ ਮਿਹਨਤੀ ਇਨਸਾਨ, ਕਈ ਵਾਰੀ ਉਹ ਇੱਕ ਮਜ਼ਬੂਤ ਪੱਥਰ ਜਿਹਨੂੰ ਤੋੜਿਆ ਨਹੀਂ ਜਾ ਸਕਦਾ, ਕਹਿੰਦਾ ਉਹਦੇ ਵਿੱਚੋਂ ਵੀ ਮੈਂ ਬੁੱਤ ਤਰਾਸ਼ਣ ਦੀ ਕੋਸ਼ਿਸ਼ ਕਰਦਾ। ਸੋ ਬੱਚਿਓ, ਇਹੀ ਸਾਡੀ ਜ਼ਿੰਦਗੀ ਹੈ। ਅਸੀਂ ਵੱਖ-ਵੱਖ ਸੰਦਾਂ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਵੱਖ-ਵੱਖ ਕੰਮਾਂ ਨੂੰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਮਿਹਨਤ ਕਰਕੇ ਆਪਾਂ ਉਸ ਚੀਜ਼ ਨੂੰ ਪ੍ਰਾਪਤ ਵੀ ਕਰ ਲੈਂਦੇ ਹਾਂ। ਅੱਗੇ ਕੀ ਕਹਿੰਦਾ? ਕਦੀ ਹੱਥਾਂ ਦੇ ਸਾਂਚੇ ਵਿੱਚ ਢਾਲ ਕੇ ਲੋਹਾ ਦਿੰਦਾ ਹਾਂ ਨਵੀਨ ਵਸਤਾਂ ਨੂੰ ਜਨਮ। ਫਿਰ ਕੀ ਕਹਿੰਦਾ? ਕਹਿੰਦਾ ਮੈਂ ਆਪਣੇ ਹੱਥਾਂ ਦੇ ਵਿੱਚ ਇਹਨਾਂ ਸੰਦਾਂ ਨੂੰ ਫੜ ਕੇ, ਕਹਿੰਦਾ ਮੈਂ ਖੂਬ ਮਿਹਨਤ ਕਰਦਾ ਤੇ ਲੋਹੇ ਨੂੰ ਵੀ ਢਾਲ ਕੇ ਉਹਦੇ ਵਿੱਚੋਂ ਨਵੀਆਂ-ਨਵੀਆਂ ਵਸਤਾਂ ਬਣਾਉਣਾ। ਹੁਣ ਆਪਾਂ ਨੂੰ ਪਤਾ ਹੈ ਕਿ ਲੋਹੇ ਤੋਂ ਆਪਾਂ ਕਿੰਨਾ ਕੁਝ ਬਣਾ ਲਿਆ। ਸੋ ਇਹ ਮਨੁੱਖ ਦੀ ਮਿਹਨਤ ਸਦਕਾ ਹੀ ਹੋਇਆ। ਫਿਰ ਕੀ ਕਹਿੰਦਾ? ਕਦੀ ਬਰੱਸ਼ ਅਤੇ ਰੰਗਾਂ ਚੋਂ ਸਿਰਜਦਾ ਹਾਂ ਪਲ ਆਪਣਾ, ਕਦੀ ਕੱਢ ਕੇ ਸਿਆੜ ਡੂੰਘਾ ਆਪਣੇ ਨਾਲ ਤੋਰ ਲੈਂਦਾ ਹਾਂ ਆਪਣੇ ਬੀਜ ਦੇ ਸਫ਼ਰ ਨੂੰ। ਇਹ ਵੀ ਕਲਾਕਾਰ ਲੋਕ ਕੀ ਕਰਦੇ ਆ, ਉਹ ਕੈਨਵਸ ਦੇ ਉੱਤੇ ਬਰੱਸ਼ ਤੇ ਰੰਗਾਂ ਦੇ ਨਾਲ ਆਪਣਾ ਹੁਣ ਦਾ ਪਲ, ਜੋ ਵੀ ਉਹਨਾਂ ਨੂੰ ਚੰਗਾ ਲੱਗਦਾ, ਉਹਨੂੰ ਸਿਰਜ ਲੈਂਦੇ ਆ, ਉਹ ਯਾਦ ਬਣ ਜਾਂਦੀ ਹੈ। ਹੁਣ ਤਾਂ ਸਾਡੇ ਕੋਲ ਕੈਮਰਾਸ ਹੈਗੇ ਆ, ਕੈਮਰੇ ਹੈਗੇ, ਫੋਨ ਹੈਗੇ, ਫੋਨ ਦੇ ਵਿੱਚ ਕੈਮਰਾ ਹੈਗਾ, ਅਸੀਂ ਉਹਨਾਂ ਦੇ ਨਾਲ ਫੋਟੋਆਂ ਖਿੱਚ ਲੈਂਦੇ ਹਾਂ। ਜਿਹੜੇ ਵੀ ਸਾਡੇ ਯਾਦਗਾਰੀ ਪਲ ਹੁੰਦੇ, ਉਹਨਾਂ ਨੂੰ ਆਪਾਂ ਕੈਦ ਕਰ ਲੈਂਦੇ ਹਾਂ। ਕਹਿੰਦਾ ਕਦੀ ਕੱਢ ਕੇ ਸਿਆੜ ਡੂੰਘਾ ਆਪਣੇ ਨਾਲ ਤੋਰ ਲੈਂਦਾ ਹਾਂ ਆਪਣੇ ਬੀਜ ਦੇ ਸਫ਼ਰ ਨੂੰ। ਫਿਰ ਇਹੀ ਮਨੁੱਖ ਖੇਤਾਂ ਦੇ ਵਿੱਚ ਵੀ ਕੰਮ ਕਰਦਾ ਤੇ ਹਲ ਦੇ ਨਾਲ ਜ਼ਮੀਨ ਵਾਹੁੰਦਾ ਤੇ ਵਾਹ ਕੇ ਡੂੰਘੇ ਡੂੰਘੇ ਸਿਆੜ ਕੱਢਦਾ।
ਤੇ ਬੀਜ ਬੀਜਦਾ, ਫਿਰ ਉਹਨਾਂ ਬੀਜਾਂ ਨੇ ਪੁੰਗਰਨਾ ਹੁੰਦਾ ਤੇ ਇਸ ਤਰ੍ਹਾਂ ਉਹ ਵੀ ਇੱਕ ਨਵੀਂ ਸਿਰਜਣਾ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਇੰਜ ਚੁੱਕ ਲੈਂਦਾ ਹਾਂ ਭਾਰ ਆਪਣਾ ਆਪਣੀ ਪਿੱਠ ਤੇ, ਤਾਂ ਜੋ ਮੇਰੇ ਚੁੱਲ੍ਹੇ ਦੀ ਬਰਫ਼ ਪਿਘਲਦੀ ਰਹੇ, ਮੁੜ੍ਹਕੇ ਦੀਆਂ ਘਰਾਲਾਂ 'ਚ ਨਿੱਘਰਦਾ ਰਹੇ ਮੇਰੇ ਹਿੱਸੇ ਦਾ ਅਸਮਾਨ, ਛੱਤ ਦਾ ਸ਼ਤੀਰ ਰਹੇ ਮੋਢਿਆਂ ਤੇ ਸਹੀ ਸਲਾਮਤ, ਮੇਰੇ ਲਹੂ 'ਚ ਤੁਰਦਾ ਰਹੇ ਮੇਰੇ ਸੰਦਾਂ ਦਾ ਸਫ਼ਰ। ਸੋ ਇਸ ਤਰ੍ਹਾਂ ਕਵੀ ਦਾ ਕੀ ਕਹਿਣਾ ਹੈ ਕਿ ਇਹਨਾਂ ਸੰਦਾਂ ਦੇ ਸਹਾਰੇ ਉਹ ਆਪਣੇ ਜੀਵਨ ਦੇ ਵਿੱਚ ਸਖਤ ਮਿਹਨਤ ਕਰਦਾ ਹੋਇਆ ਆਪਣੇ ਜੀਵਨ ਦਾ ਭਾਰ ਆਪਣੀ ਪਿੱਠ ਤੇ ਚੱਕ ਲੈਂਦਾ। ਹੁਣ ਮਨੁੱਖ ਇੰਨੀ ਮਿਹਨਤ ਕਿਉਂ ਕਰਦਾ? ਤਾਂ ਜੋ ਚੁੱਲ੍ਹੇ ਦੀ ਬਰਫ਼ ਪਿਘਲਦੀ ਰਹੇ, ਤਾਂ ਜੋ ਆਪਣੇ ਚੁੱਲ੍ਹੇ ਦੇ ਵਿੱਚ ਉਹ ਅੱਗ ਬਾਲ ਕੇ ਆਪਣੇ ਖਾਣ ਪੀਣ ਦਾ ਪ੍ਰਬੰਧ ਕਰ ਸਕੇ, ਮੁੜ੍ਹਕੇ ਦੀਆਂ ਘਰਾਲਾਂ 'ਚ ਨਿੱਖਰਦਾ ਰਹੇ ਮੇਰੇ ਹਿੱਸੇ ਦਾ ਅਸਮਾਨ। ਤੇ ਮਿਹਨਤ ਦੇ ਨਾਲ ਵਹਾਏ ਇਸ ਪਸੀਨੇ ਦੇ ਸਦਕਾ ਉਹ ਆਪਣੇ ਹਿੱਸੇ ਦੀ ਜ਼ਿੰਦਗੀ ਨੂੰ ਜੀ ਸਕੇ। ਕਹਿੰਦਾ, ਛੱਤ ਦਾ ਸ਼ਤੀਰ ਰਹੇ ਮੋਢਿਆਂ ਤੇ ਸਹੀ ਸਲਾਮਤ। ਤੇ ਇਸੇ ਤਰ੍ਹਾਂ ਉਹਦੀ ਛੱਤ ਦੇ ਸ਼ਤੀਰ, ਸ਼ਤੀਰ ਬੱਚਿਓ ਲੱਕੜ ਦੇ ਆਪਾਂ ਕਹਿ ਸਕਦੇ ਗਾਡਰ, ਪੁਰਾਣੇ ਅਗਰ ਤੁਸੀਂ ਘਰ ਦੇਖੇ ਆ ਜਾਂ ਫਿਰ ਆਪਣੇ ਘਰ ਦੇ ਵਿੱਚ ਦਾਦਾ ਦਾਦੀ ਤੋਂ ਪੁੱਛਿਓ, ਪੇਰੈਂਟਸ ਤੋਂ ਪੁੱਛਿਓ, ਉਹ ਵੀ ਦੱਸ ਸਕਦੇ ਆ। ਪੁਰਾਣੇ ਸਮੇਂ ਦੀਆਂ ਛੱਤਾਂ ਇਹ ਲੱਕੜ ਦੇ ਬਾਲਿਆਂ ਤੇ ਸ਼ਤੀਰਾਂ ਦੇ ਨਾਲ ਹੀ ਬਣਦੀਆਂ ਸੀਗੀਆਂ। ਕਹਿੰਦਾ ਇਹ ਮਿਹਨਤ ਇਸ ਕੰਮ ਵੀ ਆਉਂਦੀ ਹੈ, ਸੰਦਾਂ ਨੂੰ ਹੱਥ ਦੇ ਵਿੱਚ ਫੜ ਕੇ ਜੋ ਸੰਘਰਸ਼ ਕਰਦਾ ਤਾਂ ਜੋ ਉਹਦੇ ਸ਼ਤੀਰ ਬਚੇ ਰਹਿਣ, ਉਹਨੂੰ ਰਹਿਣ ਦੇ ਲਈ ਇੱਕ ਛੱਤ ਮਿਲੀ ਰਹੇ। ਕਹਿੰਦਾ ਮੇਰੇ ਲਹੂ 'ਚ ਤੁਰਦਾ ਰਹੇ ਮੇਰੇ ਸੰਦਾਂ ਦਾ ਸਫ਼ਰ। ਸੋ ਇਸ ਤਰ੍ਹਾਂ ਕਵੀ ਕੀ ਕਹਿੰਦਾ ਹੈ, ਮੈਂ ਇਹਨਾਂ ਸੰਦਾਂ ਦੇ ਸਹਾਰੇ ਇਸ ਕਰਕੇ ਮਿਹਨਤ ਕਰਦਾ ਤਾਂ ਜੋ ਮੇਰੇ ਲਹੂ ਦੇ ਵਿੱਚ ਇਹਨਾਂ ਸੰਦਾਂ ਦਾ ਸਫ਼ਰ ਸਦਾ ਹੀ ਚੱਲਦਾ ਰਹੇ, ਸਦਾ ਹੀ ਕਾਇਮ ਰਹੇ, ਕਿਉਂਕਿ ਜੇਕਰ ਇਹ ਸਫ਼ਰ ਮੁੱਕ ਗਿਆ, ਫਿਰ ਤਾਂ ਸਾਡੀ ਜ਼ਿੰਦਗੀ ਰੁਕ ਜਾਣੀ ਹੈ। ਸਮੇਂ ਦੇ ਅਨੁਸਾਰ ਅਗਰ ਅਸੀਂ ਮਿਹਨਤ ਨਹੀਂ ਕਰਾਂਗੇ, ਔਜ਼ਾਰਾਂ ਦੀ ਵਰਤੋਂ ਨਹੀਂ ਕਰਾਂਗੇ, ਤਾਂ ਫਿਰ ਸਾਡੀ ਜ਼ਿੰਦਗੀ ਉੱਥੇ ਹੀ ਰੁਕ ਜਾਣੀ ਹੈ, ਤਰੱਕੀ ਨਹੀਂ ਕਰ ਪਾਣੀ ਤੇ ਫਿਰ ਇੱਕ ਦਿਨ ਸਾਡਾ ਨਿਘਾਰ ਹੋਣਾ। ਸੋ ਇਹ ਹੈ ਕਵਿਤਾ ਸੰਦਾਂ ਦਾ ਸਫ਼ਰ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।